ਜਿੱਥੇ ਲੋਕ ਆਪਦਾ ਘਰ ਭਰਦੇ ਹੋਣ, ਜਿੱਥੇ ਲੋਕ ਭਲਾਈ ਦੀ ਨਾਮ ਦੀ ਚੀਜ਼ ਕੋਈ ਨਹੀਂ ਤੇ ਸਿਰਫ ਲੁੱਟ ਖੋਹ ਹੋਵੇ, ਉਹਨੂੰ ਕਲੈਪਟੋਕ੍ਰੇਸੀ ਕਹਿੰਦੇ। ਚੋਰ ਤੰਤਰ, Punjab 'ਚ ਚੋਰਾਂ ਦਾ ਤੰਤਰ ਚੱਲਦਾ, ਚੋਰਾਂ ਦਾ ਤੰਤਰ। ਮੈਂ ਠੋਕ ਕੇ ਕਹਿੰਦਾ Bhagwant Mann, ਠੋਕ ਕੇ ਕਹਿੰਦਾ, ਤੁਸੀਂ ਅੱਜ ਮੇਰੀ ਕਿਸੇ ਗੱਲ ਦਾ ਜਵਾਬ ਦੇ ਦਿਓ। ਤੂੰ ਕਹਿੰਦਾ ਨਾ ਫੈਕਟ ਨਹੀਂ ਸਿੱਧੂ ਤੇਰੇ ਕੋਲ, ਤੈਨੂੰ ਫੈਕਟ ਅੱਜ ਬੰਬਾਂ ਵਾਂਗ ਮਾਰੂ ਚਲਾ ਚਲਾ। ਜੇ ਇੱਕ ਲੱਭ ਗਿਆ ਨਾ ਤੈਨੂੰ ਤੇ ਮੇਰਾ ਨਾਮ ਬਤਾ ਦੀ। ਔਰ ਅੱਜ ਮੈਂ ਤੈਨੂੰ ਅੱਜ ਖੜਾ ਹੋ ਕੇ ਆਹ ਦੇਖ ਦਸ ਹਜ਼ਾਰ ਦੇ ਇਕੱਠ 'ਚ ਕਹਿਣਾ, Bhagwant Mann ਜੇ ਮਾਂ ਦਾ ਦੁੱਧ ਪੀਤਾ, ਜੇ ਮਾਂ ਦਾ ਦੁੱਧ ਪੀਤਾ ਤੇ ਆ ਕਿਸੇ ਕਮਰੇ 'ਚ ਇਕੱਲੇ ਬੈਠੀਏ, ਹੋਰ ਛੱਡ, ਕਿਸੇ ਬੋਹੜ ਥੱਲੇ, ਕਿਸੇ ਸੱਥ ਦੇ ਵਿੱਚ ਬੈਠੀਏ, ਇੱਕ ਫੇਸਬੁੱਕ ਤੂੰ ਚਲਾ, ਇੱਕ ਫੇਸਬੁੱਕ ਮੈਂ ਚਲਾਊਂ ਤੇ ਮੇਰੇ ਨਾਲ ਬਹਿਸ ਕਰ Punjab ਦੇ ਮੁੱਦਿਆਂ ਦੇ ਉੱਤੇ। ਜੇ ਸਿੱਧੂ ਹਾਰ ਗਿਆ, ਰਾਜਨੀਤੀ ਸਦਾ ਲਈ ਛੱਡ। ਸਿੱਧੂ ਕਹਿੰਦਾ ਤੂੰ ਚੋਰ, ਸਿੱਧੂ ਕਹਿੰਦਾ ਤੇਰੇ ਮੰਤਰੀ ਚੋਰ, ਸਿੱਧੂ ਕਹਿੰਦਾ ਚੋਰਾਂ ਦਾ ਤੰਤਰ ਤੇਰੇ ਜੇਲ੍ਹ 'ਚ। ਸਿੱਧੂ ਕਹਿੰਦਾ ਦੱਸ ਉਹ ਕਿਹੜੇ ਲੋਕ ਨੇ ਜਿਹੜੇ ਕੱਲ ਨਵੀਆਂ ਪੋਰਕਲੇਨਾਂ ਨਾਲ ਮਾਈਨਿੰਗ ਕਰਨ ਡਏ ਆ? ਉਹ ਕਿਹੜੇ ਲੋਕ ਨੇ ਜਿਹੜੇ ਇੱਕੀ ਇੱਕੀ ਹਜ਼ਾਰ ਰੁਪਏ ਦੀ ਟਰਾਲੀ ਵੇਚਦੇ ਆ ਰੇਤੇ ਦੀ? ਉਹ ਕਿਹੜੇ ਲੋਕ ਨੇ ਜਿਨ੍ਹਾਂ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਅੱਜ ਅਠਤਾਲੀ ਕਰੋੜ ਰੁਪਈਆ ਦੇ ਮਹਿਲ ਖਰੀਦ ਰਹੇ ਨੇ? ਉਹ ਕਿਹੜੇ ਐਮਐਲਏ ਨੇ ਜਿਹੜੇ ਤਿੰਨ ਤਿੰਨ ਘਰ ਪਾਈ ਤੁਰੀ ਜਾਂਦੇ ਆ? ਉਹ ਕਿਹੜੇ ਐਮਐਲਏ ਨੇ ਜਿਹੜੇ ਮਾਫੀਆ ਨੂੰ ਕੌਡੀਆਂ ਦੇ ਭਾਅ ਬਾਨਵੇਂ ਏਕੜ ਜ਼ਮੀਨ ਦੇ ਜਾਂਦੇ ਆ, ਚਾਰ ਚਾਰ ਏਕੜ ਜ਼ਮੀਨ ਦੇ ਜਾਂਦੇ ਆ? ਤੇ ਉਹ ਕਿਹੜਾ ਮੁੱਖ ਮੰਤਰੀ ਹੈ, ਉਹ ਕਿਹੜਾ ਭਗੌੜਾ ਮੁੱਖ ਮੰਤਰੀ ਹੈ ਜਿਹੜਾ ਪਿੱਠ ਦਿਖਾ ਕੇ ਸਿੱਧੂ ਨੂੰ ਭੱਜਿਆ ਤੇ ਤੇਰਾਂ ਕਰੋੜ ਰੁਪਏ ਦੇ ਐਲ ਵਨ ਦੇ ਦਾਰੂ ਦੇ ਲਾਇਸੈਂਸ ਉਹਨਾਂ ਦਾ ਜਵਾਬ ਨਹੀਂ ਦਿੰਦਾ? ਠੋਕੋ ਤਾੜੀ। ਆਮਨ ਖਤਮ। ਜੇ ਤੈਂ ਸੱਚ ਦੀ ਗੱਲ ਕੀਤੀ ਹੈ ਤੇ ਦੱਸ ਫਿਰ, ਦੱਸ ਫਿਰ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ, ਮੈਂ ਸ਼ਰਾਬ ਦੇ ਹੱਕ 'ਚ ਨਹੀਂ, ਪਰ ਜੇ ਵਿਕਦੀ ਹੈ ਸਰਕਾਰੀ ਖਜ਼ਾਨੇ 'ਚ ਆਉਣੀ ਚਾਹੀਦੀ ਹੈ। ਅੱਜ ਨੌਜਵਾਨ ਤੁਹਾਨੂੰ ਚੋਰ ਤੰਤਰ ਕਹਿੰਦੇ ਆ। ਤੁਸੀਂ ਇਸ ਤੰਤਰ ਨੂੰ ਬਦਲਣਾ ਸੀ, ਤੁਸੀਂ ਰੇਤ ਦੀ ਕਾਰਪੋਰੇਸ਼ਨ ਬਣਾਉਣਾ ਸੀ, ਤੁਸੀਂ ਸ਼ਰਾਬ ਦੀ ਕਾਰਪੋਰੇਸ਼ਨ ਬਣਾਉਣੀ ਚਾਹੁੰਦੇ ਸੀ। ਉਹ ਮਿੱਤਰ ਪਿਆਰੇ, ਜੇ ਕਿਸੇ ਇੰਸਪੈਕਟਰ ਕੋਲ ਪੰਜਾਹ ਹਜ਼ਾਰ ਰੁਪਈਆ ਲੱਭ ਗਿਆ ਅੰਦਰ, ਅਸੀਂ ਕਰਪਸ਼ਨ ਫੜ ਲਈ, ਉਹ ਲੱਲੇ ਉਹ ਲੱਲੇ। ਹਾਂਜੀ, ਜੇ ਕੋਈ ਤਹਿਸੀਲਦਾਰ ਹਜ਼ਾਰ ਰੁਪਈਆ ਲੈਂਦਾ ਫੜਿਆ ਗਿਆ ਅੰਦਰ, ਅਸੀਂ ਕਰਪਸ਼ਨ ਫੜ ਲਈ, ਫੜ ਲਓ ਪੂੰਛ। ਜੇ ਈਟੀਟੀ ਦੇ ਮਾਸਟਰ ਧਰਨਾ ਦਿੰਦੇ ਆ, ਉਹਨਾਂ ਨੇ ਬੈਠ ਜਾ, ਬੈਠ ਜਾ, ਬੈਠ ਜਾ, ਅਸੀਂ ਕਰਪਸ਼ਨ ਦੂਰ ਕਰਾਂਗੇ, ਅਸੀਂ ਧਰਨਿਆਂ ਵਾਲੀ ਸਰਕਾਰ ਨਹੀਂ ਰਹਿਣ ਦੇਣੀ। ਹਾਂਜੀ, ਜੇ ਕੋਈ ਰੇਹੜੀਆਂ ਚੱਕੇ, ਰੇਹੜੀਆਂ ਵਾਲੇ ਨੂੰ ਉਠਾਵੇ, ਉਜਾੜੇ, ਇਹ ਤਾਂ ਸਾਡਾ ਜਨਮ ਸਿੱਧ ਅਧਿਕਾਰ ਹੈ। ਅਸੀਂ ਜਿੰਨੇ ਚੋਰ ਨੇ ਉਹਨਾਂ ਨੂੰ ਅੰਦਰ ਦਿਆਂ, ਤੇ ਜਿਹੜਾ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਲ ਦਾ ਖਾਵੇ, ਮੁੱਖ ਮੰਤਰੀ ਦੀ ਸਰਪ੍ਰਸਤੀ 'ਚ ਖਾਵੇ, ਉਹ ਜੇਲ੍ਹ 'ਚ ਕਿਉਂ ਨਾ ਜਾਵੇ? ਬੋਲ, ਕਿਉਂ ਨਾ ਜਾਵੇ? ਕਿਉਂ ਨਾ ਜਾਵੇ? ਤੂੰ ਇਸੇ ਸਿਸਟਮ ਨੂੰ ਬਦਲਣ ਆਇਆ ਸੀ। ਤੂੰ ਕਹਿੰਦਾ ਸੀ ਤੀਹ ਹਜ਼ਾਰ ਕਰੋੜ ਰੁਪਈਆ, ਤੀਹ ਹਜ਼ਾਰ ਕਰੋੜ ਰੁਪਈਆ ਸੀ Punjab ਦੇ ਰੇਤੇ ਚੋਂ ਕੱਢਾਂਗੇ। ਤੇਰਾ ਜਿਹੜਾ ਆ ਸੁਪਰੀਮੋ ਸੀ, ਉਹ ਤਾਂ ਕਹਿੰਦਾ ਸੀ ਵੀਹ ਹਜ਼ਾਰ ਕਰੋੜ ਰੁਪਈਆ ਜੇਬ 'ਚ ਪਾਈ ਫਿਰਦਾ ਪਹਿਲੇ ਸਾਲ ਵੀਹ ਹਜ਼ਾਰ। ਕਿਉਂ? ਤੁਸੀਂ ਗਵਾਹ ਬੋਲੋ, ਕਿਹਾ ਕਿ ਨਹੀਂ ਕਿਹਾ? ਕਿਹਾ ਕਿ ਨਹੀਂ? ਰੇਤੇ ਚੋਂ ਵੀਹ ਹਜ਼ਾਰ ਕੱਢੂ, ਪੈਂਤੀ ਹਜ਼ਾਰ ਕਰੋੜ ਰੁਪਈਆ ਬਜਟ ਚੋਂ ਕੱਢੂ, ਚੁਰੰਜਾ ਹਜ਼ਾਰ ਕਰੋੜ ਦਾ ਸਾਲ ਸ਼ੁਰੂ ਕਰੂੰ। ਵੀਹ ਹਜ਼ਾਰ ਕਰੋੜ ਚੋਂ ਦੋ ਸਾਲਾਂ ਦੇ ਵਿੱਚ ਚਾਰ ਸੌ ਆਏ ਆ, ਤੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਦੇ ਵਿੱਚੋਂ ਦੋ ਸਾਲ ਦੇ ਜੇ ਲਾਓ, ਛੁੰਛਣਾ ਨਹੀਂ ਆਇਆ। ਤੇ ਉਹ ਭੱਜਿਆ ਫਿਰਦਾ ਰੇਤ ਦੀ, ਉਹ ਸ਼ਰਾਬ ਦੇ ਘੁਟਾਲੇ 'ਚ ਟੱਕੂ ਭੱਜਿਆ ਫਿਰਦਾ। ਹੋਰ ਕਿਸੇ ਨੂੰ ਜਦੋਂ ਸੰਮਨ ਆ ਜਾਵੇ, ਕਹਿੰਦਾ ਮੇਰਾ ਸਿਰ ਸ਼ਰਮ ਨਾਲ ਝੁਕਦਾ ਹੈ, ਅਸਤੀਫਾ ਦੇ ਕੇ ਈਡੀ ਸਾਹਮਣੇ ਹਾਜ਼ਰ ਹੋਣਾ ਚਾਹੀਦਾ ਹੈ। ਤੇ ਤੂੰ ਪੱਟੂ, ਤੇਰੇ ਕਿਹੜੇ ਸਰਕਾਰ ਦੇ ਪਰ ਲੱਗੇ ਹੋਵੇ, ਤੂੰ ਭੱਜਿਆ ਫਿਰਦਾ ਈਡੀ ਤੋਂ। ਕੋਈ ਹੋਰ ਕਰੇ, ਜੇ ਤੁਸੀਂ ਕਰੋ ਤਾਂ ਨਿਆਰੀ ਲੀਲਾ, ਕੋਈ ਹੋਰ ਕਰੇ ਤੇ ਉਹਦਾ ਕੈਰੈਕਟਰ ਢੀਲਾ। ਠੋਕੋ ਟਕਾ ਕੇ। ਉਹ ਸ਼ੀਸ਼ਾ ਦਿਖਾਉਂ ਤੈਨੂੰ, ਸ਼ੀਸ਼ਾ, ਸ਼ੀਸ਼ਾ ਦਿਖਾਉਂ, ਔਰ ਐਸਾ ਸ਼ੀਸ਼ਾ ਦਿਖਾਉਂ ਮੁੜ ਕੇ ਤੂੰ ਬਾਹਰ ਨਿਕਲਣੋਂ ਹਟੇਗਾ। ਚੀਫ ਮਿਨਿਸਟਰ ਸਾਹਿਬ, ਮੈਂ ਤੈਨੂੰ ਕਹਿਣਾ ਕਿ ਇਹ Punjab ਜਦੋਂ ਗਿਆਨੀ ਜੈਲ ਸਿੰਘ ਦਾ ਰਾਜ ਹੁੰਦਾ ਬਹੱਤਰ ਤੋਂ ਸਤੱਤਰ, ਫਿਰ ਦੋ ਸਾਲ ਬਾਦਲ ਦਾ ਆਇਆ, ਫਿਰ ਦਰਬਾਰਾ ਸਿੰਘ ਦੀ ਵਜ਼ਾਰਤ ਆਈ ਜੀ ਕਿ ਮੇਰਾ ਪਿਓ ਐਡਵੋਕੇਟ ਜਨਰਲ ਸੀ। ਨੰਬਰ ਇੱਕ ਹੁੰਦਾ ਕਮਾਈ 'ਚ, ਨੰਬਰ ਇੱਕ ਦੋ ਹਜ਼ਾਰ ਤਿੰਨ 'ਚ, ਇਹ ਨੰਬਰ ਚਾਰ ਤੇ, ਤੇ ਅੱਜ ਨੰਬਰ ਉੱਨੀ ਤੇ। ਸੁਣ ਲਓ ਕਾਹਦੇ 'ਚ, ਇੱਕ ਬੰਦੇ ਦੀ ਔਸਤਨ ਕਮਾਈ ਕਿੰਨੀ ਸੀ ਤੇ ਅੱਜ ਕਿੰਨੀ ਹੈ? ਉਹ ਮਿੱਤਰ ਪਿਆਰੋ, ਸਿੰਗਾਪੁਰ 'ਚ ਇੱਕ ਬੰਦਾ ਕਿਉਂ ਜਾਂਦੇ ਆ ਆਸਟ੍ਰੇਲੀਆ ਨੂੰ ਨੌਜਵਾਨ? ਮੈਂ ਦੱਸਦਾ, ਤੂੰ ਮੇਰੇ ਨਾਲ ਬਹਿ ਜਾ ਅੱਜ, ਕਿਤੇ ਬੋਰਡ ਥੱਲੇ ਆ ਜਾ, ਆ ਜਾਵੇ ਮਾਹੀ, ਤੈਨੂੰ ਅੱਖੀਆਂ ਉਡੀਕਦੀਆਂ, ਤੂੰ ਤਾਂ ਤਿੰਨ ਸੌ ਸਵਾਲਾਂ ਦਾ ਭਗੌੜਾ ਹੈ, ਭਗੌੜਾ, ਸਮਝਿਆ ਨਹੀਂ? ਆ ਜਾ।